ਆਹ ਵੇਖ ਲਓ ਵੀਰ ਜੀ, ਕਬੂਤਰ ਸਾਰੇ ਹੀ ਆ ਜਿਹੜੇ, ਚੈੱਕ ਕਰ ਲਓ। ਅੱਖ ਲਾਉਣੀ ਇਹਦੀ ਇਹਦੀ ਚੈੱਕ ਕਰੋ ਪਹਿਲਾਂ। ਆ ਲਓ, ਆ ਗੁੜਕਣ ਦੇ ਆ ਜਾਓ। ਇਹ ਵੀਰ ਸਾਰੇ ਇਕੱਠੇ ਲਊਗਾ, ਉਹਦੇ ਵਿੱਚ ਹੀ ਨਾਲ ਹੀ ਆਉਣੇ ਆ। ਜੇ ਕੋਈ ਇਕੱਲਾ ਲੈਣਾ ਉਹਦਾ ਰੇਟ ਵੱਖਰਾ ਲੱਗਣਾ ਜੀ ਫਿਰ। ਆਪਾਂ ਤੁਹਾਨੂੰ ਪਹਿਲਾਂ ਦੱਸ ਦਈਏ। ਆ ਚੈੱਕ ਕਰੋ, ਖਲੋਣੀਆਂ ਇਹਨਾਂ ਦੀਆਂ ਚੈੱਕ ਕਰ ਲਓ। ਉਧਰ ਵੇਖੋ ਨੀਲ ਦੁੰਬੇ ਦੀ ਖਲੋਣੀ, ਇੱਧਰ ਵੇਖੋ ਉਹਦੀ ਖਲੋਣੀ, ਚੈੱਕ ਕਰੋ ਹੁਣ ਖਲੋਣੀਆਂ ਪਹਿਲਾਂ ਇਹਨਾਂ ਦੀਆਂ। ਆ ਮਾਦੀ ਆ, ਉਹ ਨਰ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ। ਆ ਵੀਰ ਜੀ ਆਪਣੇ ਤੋਂ ਹੈਗੇ ਜੋ ਵੀਹ ਤੋਂ ਉੱਪਰ ਕਬੂਤਰ ਆ, ਵਿੱਚ ਕੁਝ ਲੱਗੇ ਲਗਾਏ ਜੋੜੇ ਆ। ਵੇਖੋ ਇੱਕ ਜਿੱਦਾਂ ਆ ਕਬੂਤਰ ਆ ਲਾਲ ਪੁਰਾਣੇ ਰੰਗਾਂ ਵਾਲੇ ਦੇਸੀ ਕਬੂਤਰ ਉਹ ਆ। ਆਹ ਜੋੜਾ ਲੱਗਾ ਲਗਾਇਆ ਇੱਦਾਂ ਹੀ ਆ। ਆ ਇੱਕ ਟੈਡੀ ਕਬੂਤਰ ਲਾਲ ਅੱਖ ਦਾ ਜੋ, ਤੇ ਆ ਗੋਲਡਨ ਕਬੂਤਰ sialkoti ਗੋਲਡਨ ਕਹਿ ਲਓ। ਆ ਪਾਰ ਦੀ ਕਬੂਤਰੀ ਫੜੀ। ਇਹ ਵੀਰ ਜੀ ਸਾਰੇ ਬਾਰਡਰ ਤੇ ਵੀਰ ਨੇ ਕਬੂਤਰ ਆਪਣੇ ਨੇ ਛੱਡਤੇ ਸੀ ਸਾਰੇ, ਤੇ ਉਹਨੇ ਸਾਰੇ ਆਪਾਂ ਨੂੰ ਕਬੂਤਰ ਚੁਕਾ ਤੇ ਜਿੰਨੇ ਹੈਗੇ ਆ, ਤੇ ਸਾਰੇ ਕਬੂਤਰ ਆਪਾਂ ਉਹਦੇ ਕੋਲ ਲੈ ਆਂਦੇ ਆ। ਤੇ ਵਿੱਚ ਕੁਝ ਹੈਗੇ ਸੀ ਬੱਚੇ ਤੇ ਕੁਝ ਮਲਵਈ ਕਬੂਤਰ ਸੀ। ਤੀਹ ਕਬੂਤਰ ਲਏ ਤੇ ਜਿਹੜੇ ਮਲਵਈ ਆ ਤੇ ਉਹਦੇ ਆਪਾਂ ਕਿਸੇ ਨੂੰ ਦੇ ਤੇ ਆ, ਤੇ ਜਿਹੜੇ ਦੇਸੀ ਆ ਉਹਨਾਂ ਦੀ ਵੀਡੀਓ ਸਾਰਿਆਂ ਦੀ ਵੱਖਰੀ ਬਣਾਉਂਦੇ ਆ ਇੱਦਾਂ ਹੀ। ਇਹ ਸਾਰੇ ਜੋ ਵੀਹ ਤੋਂ ਉੱਪਰ ਨਗ ਆ ਜਿੰਨੇ ਵੀ ਹੈਗੇ ਵਿੱਚੋਂ ਵੀਡੀਓ ਦੇ ਚੈੱਕ ਕਰ ਲਓ। ਤੇ ਸਾਰਾ ਰੰਗਦਾਰ ਕਬੂਤਰ ਆ, ਕੋਈ ਖੱਟੀ ਕਾਲੀ ਨਹੀਂ ਤੇ ਚਿੱਟੀ ਲਾਲ ਦੇ ਹੀ ਆ। ਤੇ ਤੁਹਾਨੂੰ ਪੰਜ ਸੱਤ ਕਬੂਤਰਾਂ ਦਾ ਫੜ ਕੇ ਨਾ ਅਸੀਂ ਸ਼ੌਂਕ ਕਰਾ ਦੇਣਾ ਆਪਾਂ, ਤੇ ਚੈੱਕ ਕਰ ਲਿਓ ਵੀ ਜਿਹੜੇ ਵੀਰ ਨੇ ਜਿੱਦਾਂ ਦੇ ਲੈਣੇ ਹੋਣਗੇ ਮਿਲ ਜਾਣਗੇ ਸਾਰੇ। ਪਹਿਲੀ ਗੱਲ ਤੇ ਇਹ ਆ ਸਾਰੇ ਇਕੱਠੇ ਵੇਚਣੇ ਆ। ਉਹ ਤੇ ਇੱਕ ਕਬੂਤਰ sialkoti ਨੀਲ ਦੁੰਬਾ ਬੈਠਾ ਜੋ। ਜੇ ਸਾਰੇ ਇਕੱਠੇ ਵੇਚਾਂਗੇ ਪਹਿਲੀ ਗੱਲ ਤੇ, ਬਾਕੀ ਜੇ ਕਿਸੇ ਨੇ ਮਰਜ਼ੀ ਨਾਲ ਲੈਣੇ ਉਹਦਾ ਰੇਟ ਵੱਖਰਾ, ਜੇ ਸਾਰੇ ਕੋਈ ਲਊਗਾ ਤੇ ਉਹਦਾ ਰੇਟ ਵੱਖਰਾ ਜੋ। ਵੀਹ ਤੋਂ ਉੱਪਰ ਕਬੂਤਰ ਆ, ਇੱਕੀ ਬਾਈ ਨਗ ਆ। ਤੁਹਾਨੂੰ ਇੱਕ ਦੋ ਦੋ ਕਬੂਤਰਾਂ ਦਾ ਸ਼ੌਂਕ ਕਰਾਉਂਦੇ ਆ। ਜਾਂ ਫੋਨ ਫੜ ਦਿਓ ਇੱਧਰ। ਸਭ ਤੋਂ ਪਹਿਲਾਂ ਨਾ ਇੱਕ ਆਹ ਕਬੂਤਰ ਦਾ ਸ਼ੌਂਕ ਕਰੋ। ਆਹ ਲਓ, ਆਹ ਇਹਦੀ ਅੱਖ ਜੋ ਇੱਥੇ ਆ ਆਉਂਦੀ ਚੱਕ ਹੁਣ।
ਹੂੰ।
ਆਹ ਲਓ ਕਾਲੇ ਗਾਟੇ ਦਾ, ਆਹ ਲਓ ਬੈਲੈਂਸ ਪੂਛ ਤੇ ਆਹ ਲਓ ਪੰਜੇ।
ਉਹ ਗੋਲਡਨ।
ਇਹ ਸਾਰੇ ਬਾਰਡਰ ਦੇ ਜਿਹੜੇ ਫੜੇ ਕਬੂਤਰ ਆ, ਵੀਰ ਨੇ ਬਾਹਰ ਚੱਲ ਜਾਣਾ ਵਾ ਤੇ ਉਹਨੇ ਕਬੂਤਰ ਸਾਰੇ ਛੱਡਤੇ ਆ ਤੇ ਸਾਰੇ ਕਬੂਤਰ ਉਹਦੇ ਕੋਲ ਲੈ ਆਂਦੇ ਆ। ਉਹ ਮਲਵਈਆਂ ਦਾ ਸ਼ੌਂਕ ਕਰਦਾ ਤੇ ਇਹ ਸਾਰੇ ਉਹਨੇ ਫੜੇ ਸੀ ਦੇਸੀ, ਤੇ ਮਲਵਈ ਵੀ ਉਹਨੇ ਦੇ ਤੇ, ਤੇ ਇਸ ਕਰਕੇ ਮਲਵਈ ਆਪਾਂ ਦੇ ਤੇ ਜਿਹੜੇ ਵੀਰ ਨੂੰ ਦੇਣੇ।
ਆਹ ਫੜ ਗੋਲਡਨ।
ਆਹ ਕਬੂਤਰ ਦੀ ਖਲੋਣੀ ਵਿਖਾ।
ਦੇਖੇ ਖਲੋਣੀ ਖਲਾਣੀ ਵਿਖਾ। ਉਹ ਭਰਾਵਾ ਇੱਧਰ ਚਲ ਗਏ। ਕੋਈ ਨਹੀਂ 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 ਪੌਜ਼ ਕਰ ਲਾ, ਬੰਦ ਨਾ ਕਰੀ, ਪੌਜ਼।
ਕੱਟ ਦੇ।
ਆ ਲਓ ਇੱਕ ਗੋਲਡਨ ਕਬੂਤਰ ਚੈੱਕ ਕਰ, ਇੱਥੇ ਆ, ਇਹਦੀ ਅੱਖ ਇੱਥੇ ਲਿਆ ਆ ਆਈ। ਆ ਲਓ ਮੋਮੀ ਨੋਕ ਦਾ, ਲਾਈਟ ਵੇਟ, ਬਿਲਕੁਲ ਸਲਿਮ ਕਬੂਤਰ ਆ। ਆ ਲਓ ਇਹ ਵੀ ਬਿਲਕੁਲ ਨਵੇਂ ਪਰਾਂ ਤੇ ਆ। ਆ ਵੇਖੋ ਪਰ ਇਹਦਾ ਬੱਧਾ ਆ ਵੀ। ਆ ਲਓ ਤੁਹਾਨੂੰ ਪੰਜ ਸੱਤ ਕਬੂਤਰਾਂ ਦਾ ਫੜ ਕੇ ਸ਼ੌਂਕ ਕਰਾ ਦੇਣਾ। ਲਿਆ ਤੇ ਆ ਲਓ ਇੱਕ ਆ ਕਬੂਤਰ ਹੋਰ ਜੋ। ਨਸਲਾਂ ਨੁਸਲਾਂ ਵੀ ਜੀ ਸਾਨੂੰ ਨਹੀਂ ਜੀ ਪਤਾ, ਬਸ ਤੁਸੀਂ ਅੱਖਾਂ ਚੈੱਕ ਕਰੀ ਜਾਇਓ ਤੇ ਕੁਆਲਿਟੀ ਚੰਗੀ ਦੇ। ਇਹ ਵੀ ਪਰਦਾ ਰਿਹਾ ਬੱਧਾ ਆ ਵਾ, ਇਹਦੀ ਵੀ ਬੈਲੈਂਸ ਪੂਜ। ਇਹ ਕੋ ਲਾਲ ਕਬੂਤਰ ਦਾ ਫੜ ਕੇ ਜੋੜੇ ਦਾ ਸ਼ੌਂਕ ਕਰਾਉਣਾ ਐਨੂੰ ਕਰ ਇਹਨਾਂ ਨੂੰ। ਚੈੱਕ ਕਰ ਲਓ ਵੀਰ ਜੀ, ਇਹ ਸਾਰੇ ਕਬੂਤਰ ਸੇਲ ਜੇ। ਆ ਪਾਰ ਦੀ ਫੜੀ ਹੈ sialkoti ਮਾਦੀ, ਹਰੇ ਰੰਗਾਂ ਨਾਲ ਭਰੀ। ਉਹ ਲਾਲ ਕਬੂਤਰ ਦਾ ਜੋੜਾ ਫੜ, ਛੱਡ। ਉਹ ਲਾਲ ਕਬੂਤਰ ਦਾ ਜੋੜਾ ਫੜ ਆੜੇ ਦਾ, ਉਹ ਵੀ ਵਿਖਾਉਣੇ ਆ। ਦੇਖੀ ਹੋਰ ਆ ਲਓ, ਆਦੀ ਅੱਖ ਚੈੱਕ ਕਰਿਓ ਪਹਿਲਾਂ। ਛਾਵੇਂ ਲਿਆ, ਇੱਥੇ ਲਿਆ, ਹੁਣ ਠੀਕ ਆ। ਹਾਂ ਆ ਲਓ ਰੰਗ ਵਿਖਾਇਆ ਤਾਂ ਪਹਿਲਾਂ ਪੂਰਾ।
ਰੰਗ ਲੱਗੇ ਹੋਣੇ।
ਨਹੀਂ ਰੰਗ ਨਹੀਂ ਲੱਗੇ ਇਹਨੂੰ ਨੀ ਰੰਗ ਲੱਗੇ। ਆਹ ਹੈਗਾ ਜੋ ਨਰ, ਆਹ ਇੱਦਾਂ ਜੋੜਾ ਹੀ ਆ। ਜਿਹੜੇ ਲਾਖਿਆਂ ਦਾ ਸ਼ੌਂਕ ਕਰਦੇ ਨਾ, ਨਨਕਾਣਾ ਸਾਹਿਬ ਵਾਲੇ ਸ਼ਾਇਦ, ਪਤਾ ਨਹੀਂ ਉਹਨਾਂ ਚੋਂ ਕਿਹੜਿਆਂ ਚੋਂ, ਇਹ ਨਹੀਂ ਮੈਨੂੰ ਪਤਾ। ਨਹੀਂ ਮਾਦੀ ਵੀ ਰੰਗਾਂ ਤੋਂ ਬਿਨਾਂ ਹੀ ਫੜੀ ਆ। ਇਹ ਸਾਰੇ ਬਾਰਡਰ ਤੋਂ ਹੀ ਕਬੂਤਰ ਆਏ ਆ। ਤੇ ਨੰਬਰ ਨੋਟ ਕਰ ਲਿਓ, WhatsApp ਤਿਹੱਤਰ ਚਾਰ ਬਹੱਤਰ ਜ਼ੀਰੋ ਜ਼ੀਰੋ ਨੌ ਸੌ ਬਾਰਾਂ, WhatsApp 'ਤੇ ਕਾਲ ਮੈਸੇਜ ਕਰ ਲਿਓ। ਲੋਕੇਸ਼ਨ ਹੈਗੀ ਵੀਰ ਜੀ Tarn Taran. ਜੇ ਕਿਸੇ ਨੇ ਸਾਰੇ ਇਕੱਠੇ ਲੈਣੇ ਹੋਣ ਸਾਰੇ ਇਕੱਠੇ ਮਿਲ ਜਾਣਗੇ, ਉਹਨੂੰ ਬਾਅਦ ਵਿੱਚ ਖੇਡ ਲੈਣ ਦੀ ਲੋੜ ਨਹੀਂ ਪੈਣੀ। ਇਹਨਾਂ ਦੀ ਬਰੀਡਿੰਗ ਕਰਾਓ ਤੇ ਰਿਜ਼ਲਟ ਲਓ, ਮਤਲਬ ਬੱਚੇ ਉਡਾਓ ਤੇ ਨਜ਼ਾਰੇ ਲਓ। ਇੱਥੇ ਕਰਾ ਯਾਰ ਵੀਡੀਓ, ਇੱਥੇ ਸਹੀ ਆਉਂਦੀ। ਇੱਥੇ ਇੱਕ ਅੱਧਾ ਕਬੂਤਰ ਹੋਰ ਫੜ ਕੇ ਵਿਖਾ ਦਿੰਦਾ।
ਕਿਹੜਾ ਰਹਿ ਗਿਆ? ਆ ਗੋ- ਆਹ ਕਬੂਤਰ ਸੁਰਖਾ ਗੁੜਕਦਾ ਵਿਖਾ ਦੇ ਲਾਲ ਚੀਨਾ ਜਿਹਾ ਜਿਹੜਾ। ਆ sialkoti ਕਬੂਤਰੀ ਵਿਖਾਈ ਆ? ਮ- ਨਹੀਂ ਉਹਦੀ ਲਿਆ ਇੱਥੇ ਲਿਆ। ਆ ਲਓ, ਆ ਇੱਕ ਕਬੂਤਰੀ ਆ, ਕਰੋ ਚੈੱਕ ਪਹਿਲਾਂ ਇਹਦੀ ਅੱਖ। ਨਸਲਾਂ ਨੁਸਲਾਂ ਵੀਰ ਜੀ ਸਾਨੂੰ ਨਹੀਂ ਜੋ ਪਤਾ, ਅਸੀਂ ਤੇ ਵੀਰ ਸਾਡਾ ਬੰਦਾ ਕੋਈ ਖਾਸ ਸੀ ਤੇ ਉਹਨੇ ਸਾਰੇ ਕਬੂਤਰ ਛੱਡਤੇ ਆ ਤੇ ਸਾਰੇ ਲੈਣ ਦੇ ਦੇਸੀ, ਮਤਲਬ ਪੰਜੀ ਤੀਹ ਨਗ ਸੀ ਸਾਰੇ ਉਹਨਾਂ 'ਚੋਂ, ਬਾਕੀ ਮਲਵਈ ਤੇ ਜਿਹੜੇ ਦੇਸੀ ਉਹ ਸਾਰੇ ਸੇਲ ਆ। ਆ ਵੀ ਇਹਨੇ ਫੜੀ ਆ, ਰੰਗ ਇਹਦੇ ਨਹੀਂ ਲੱਗੇ ਤੇ ਰੰਗ ਸ਼ਾਇਦ ਲੱਗ ਨਹੀਂ ਲੱਗੇ ਤੇ ਪੈਰ 'ਚ ਵੱਛ ਲਿਆ ਇੱਦਾਂ ਹੀ। ਸਾਨੂੰ ਨਹੀਂ ਪਤਾ ਕਿਹੜੀ ਇਹਦੀ ਆ ਤੇ ਕਿਹੜੀ ਨਸਲ ਆ। ਇੱਕ ਆ ਕਬੂਤਰ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ। ਚਲੋ।
ਕਬੂਤਰ ਹੀ ਲੱਗਦਾ।
ਕਬੂਤਰੀ ਆ ਲੱਗਦੀ ਸ਼ਾਇਦ। ਹਾਲੇ ਇਹਦੇ ਰਿੰਗ ਚੈੱਕ ਕਰੋ ਹੁਣ ਪਹਿਲਾਂ ਤੇ। ਆ ਲਓ, ਆ ਲਓ। ਨਹੀਂ ਫੜ ਫੁੜ ਕੇ ਨਹੀਂ ਕਰੀਦੇ ਆ, ਬੈਲੈਂਸ ਆਪੇ ਹੀ ਹੁੰਦੀਆਂ ਪੂਛਾਂ। ਇੱਕ ਦੋ ਕਬੂਤਰਾਂ ਦਾ ਹੋਰ ਤੁਹਾਨੂੰ ਸ਼ੌਂਕ ਕਰਾਉਣੇ ਆ। ਆ ਲਓ, ਇੱਕ ਗੋਲਡਨ ਕਬੂਤਰ ਚੈੱਕ ਕਰੋ, ਇਹ ਪੂਰਾ ਬਾਂਹ ਜਿੱਡਾ ਹੈਗਾ ਜੋ। ਬੰਦ ਅ, ਚੱਲ ਸਾਈਜ਼ ਵਿਖਾ ਪਹਿਲਾਂ ਇਹਦਾ। ਇਹ ਲਓ, ਇੱਧਰ ਦੇਖੋ। ਆ ਲਓ, ਐਡੇ ਐਡੇ ਲੰਮੇ ਕਬੂਤਰ ਮਿਲਨੇ ਆ ਬਾਈ ਦੱਸੋ? ਜੇ ਸਾਰੇ ਵੀਰ ਕੋਈ ਲਊਗਾ ਇਕੱਠੇ ਤੇ ਉਹਦੇ ਵਾਸਤੇ ਹੀ ਤੋਹਫੇ ਨਾਲ ਜਾਣੇ ਆ, ਤੇ ਤੋਹਫੇ ਕਬੂਤਰ ਆ ਵਿੱਚ ਸਾਰੇ। ਇਹ ਰੰਗਾਂ ਦੇ ਪਰੇ ਆਇਆ ਪੁਰਾਣਿਆਂ ਦੇ ਵੱਟ ਦਾ। ਆ ਲਓ, ਇਹ ਹੈਗੇ ਪੁਰਾਣੇ ਜਿਹੜੇ ਦੇਸੀ ਗੋਲਡਨ ਕਬੂਤਰ ਜੌਂਸਰੇ, ਉਹਨਾਂ ਵਿੱਚੋਂ ਹੈ। ਇਹਦੀ ਅੱਖ ਵਿਖਾ। ਇਹ ਆ ਲਓ, ਤੇ ਬਾਂਹ ਬਾਂਹ ਜਿੱਡੇ ਕਬੂਤਰ ਆ। ਆਹ ਵੇਖੋ ਸਾਈਜ਼ ਫੇਰ ਵੇਖ ਲਓ। ਆਹ ਮੇਰਾ ਹੱਥ ਇੱਥੇ ਰਹਿ ਜਾਂਦਾ ਤੇ ਇੱਥੋਂ ਤੱਕ ਆਉਂਦਾ ਨਾਲ। ਇਹ ਬਰੀਡਰ ਕਬੂਤਰ ਆ, ਇਹਨਾਂ ਨੂੰ ਪਾਓਗੇ ਤੇ ਵੇਖੀ ਬੱਚੇ ਸਲਿਮ ਸਲੁਮ ਕੱਢਦੇ। ਆ ਗਿਆ ਜੀ। ਆ ਲਓ, ਇੱਕ ਆਹ ਕਬੂਤਰ ਹੋਰ ਜੋ, ਇਹ ਵੀ ਉਹਦੇ ਜਿੱਡਾ ਹੀ ਸਾਈਜ਼ ਹੈ। ਤੇ ਆਹ ਇਹਦੀ ਅੱਖ ਜੋ। ਇਹਦੇ ਨਹੀਂ, ਇਹਦੇ ਰੰਗ ਨਹੀਂ ਲੱਗੇ, ਇਹਦੇ ਕਾਫੀ ਜਿਹੇ ਰੰਗ ਪੁਰਾਣੇ ਲੱਗੇ ਸ਼ਾਇਦ ਆ। ਇਹ ਵੀ ਉੱਦਾਂ ਹੀ ਆ, ਬਾਂਹ ਜਿੱਡਾ ਕਬੂਤਰ। ਇਹ ਵੀ ਬਾਂਹ ਜਿੱਡਾ ਕਬੂਤਰ ਜੋ ਤੇ ਬੈਲੈਂਸ ਪੂਛ ਆ। ਇਹ ਸਭ ਬਰੀਡਰ ਕਬੂਤਰ ਆ ਤੇ ਕੁਝ ਕਬੂਤਰ ਜਿਹੜੇ ਆ ਉੱਡਣ ਵਾਲੇ ਚੰਗੇ।
ਜਿਹੜੇ ਵੀਰ ਨੂੰ ਜਿੱਦਾਂ ਦੇ ਚਾਹੀਦੇ ਮਿਲ ਜਾਣਗੇ, ਇਹ ਸਾਰੇ ਦੇ ਦਿਆਂਗੇ। ਇੱਕ ਤੁਹਾਨੂੰ ਨੀਲ ਦੁੰਬੇ ਕਬੂਤਰ ਦਾ ਸ਼ੌਂਕ ਕਰਾਉਂਦੇ ਆ, ਉਹ ਵੀ ਵੀਰ ਜੀ ਵਿੱਚੇ ਹੀ ਸੇਲ ਆ। ਨੀਲ ਦੁੰਬਾ ਫੜੀ ਬੰਦ ਕਰਤੀ। ਲਓ ਵੀ ਆਹ ਕਰੋ ਨੀਲ ਦੁੰਬਾ, ਸ਼ਾਹ ਪੂਛਾ ਜਿਹਨੂੰ ਕਹਿ ਦਿੰਦੇ ਆ, sialkoti. ਪਹਿਲਾਂ ਇਹਦੀ ਪੂਛ ਵਿਖਾ, ਨੀਲੀ ਪੂਛ ਕਾਲੀ, ਤੇ ਇਹਦੇ ਰੰਗ ਲੱਗੇ ਆ ਲਓ। ਚੰਗਾ ਬਰੀਡਰ ਕਬੂਤਰ ਆ ਮਾਈ। ਇਹਦੀ ਅੱਖ ਵਿਖਾਣ ਕਲੋਜ਼ ਕਰਕੇ ਆ। ਚਲੋ ਰਿੰਗ ਆਉਂਦੇ ਨਾ ਨਜ਼ਰ। ਆ ਲਓ ਇੱਕ ਪਾਰ ਦੀ ਕਬੂਤਰੀ ਇੰਨਾ ਫੜੀ ਆ, ਐਤਕੀ ਫੜੀ, sialkoti ਪਰ ਆ ਇਹਦੇ 'ਚ। ਇਹਦੀ ਅੱਖ ਵਿਖਾ ਕਲੋਜ਼ ਕਰਕੇ। ਆ ਲਓ ਇਹ ਵੀਰ ਜੀ ਫੇਰ ਤੁਹਾਨੂੰ ਦੱਸ ਦਈਏ, ਸਾਰੇ ਇਕੱਠੇ ਲਊਗਾ ਉਹਦਾ ਰੇਟ ਵੱਖਰਾ ਲੱਗਣਾ ਜੋ, ਜੇ ਕਿਸੇ ਨੇ ਚੁਣ ਕੇ ਲੈਣੇ ਉਹਦਾ ਰੇਟ ਵੱਖਰਾ ਲੱਗਣਾ ਜੋ। ਆਪਾਂ ਤੁਹਾਨੂੰ ਪਹਿਲਾਂ ਦੱਸ ਦਈਏ, ਕੋਸ਼ਿਸ਼ ਇਹੀ ਆ ਸਾਰੇ ਇਕੱਠੇ ਦੇਣੇ ਪਹਿਲਾਂ, ਬਾਕੀ ਫਿਰ ਬਾਅਦ ਵਿੱਚ ਵੇਖਾਂਗੇ। Tarn Taran ਆਪਣੀ ਲੋਕੇਸ਼ਨ ਆ, ਪੰਜਾਬ ਦੇ ਵਿੱਚ ਡਿਲੀਵਰੀ ਅਵੇਲੇਬਲ ਆ। ਡਿਲੀਵਰੀ ਚਾਰਜਸ ਲੱਗਣਗੇ, ਜਿੰਨਾ ਰੈਂਟ ਲੱਗਦਾ ਵਾ ਉਸ ਹਿਸਾਬ ਨਾਲ ਬੰਦਾ ਭੇਜ ਦਈਦਾ ਵਾ। ਪੇਮੈਂਟ ਅਕਾਊਂਟ 'ਚ ਪਵਾ ਕੇ ਅਤੇ ਕਬੂਤਰ ਚੈੱਕ ਕਰਕੇ ਵੀਡੀਓ ਕਾਲ 'ਤੇ ਅਤੇ ਆਪਣੇ ਕਬੂਤਰ ਮੰਗਵਾਓ। ਆਹ ਲਓ ਇੱਕ ਵਾਰੀ ਪੂਰੀਆਂ ਖਲੋਣੀਆਂ ਵਿਖਾ ਦੇ, ਆਪੇ ਖੋਲ ਕੇ। ਆ ਜਾਓ ਸਾਰੇ ਕਬੂਤਰ ਤੇ ਚੈੱਕ ਕਰ ਲਓ ਖਲੋਣੀਆਂ ਇਹਨਾਂ ਦੀਆਂ। ਆ ਨੀਲ ਦੁੰਬੇ ਕਬੂਤਰ ਦੀ ਖਲੋਣੀ ਚੈੱਕ ਕਰੋ ਪਹਿਲਾਂ। ਆ ਲਓ ਬੋਲਣ ਦੇ ਜੋ ਸਾਰੇ ਕਬੂਤਰ, ਸਾਰੇ ਕਬੂਤਰ ਫਿੱਟ ਆ, ਕੋਈ ਢਿੱਲਾ ਮੱਠਾ ਨਹੀਂ ਤੇ ਨਾ ਕੋਈ ਖੱਟੀ ਕਾਲੀ ਦਾ ਜੋ, ਚਿੱਟੀ ਲਾਲ ਅੱਖ ਦੀ ਆ ਬਸ। ਇਹ ਸਾਰੇ ਨਾਗ ਹੈਗੇ ਜੋ ਵੀਹ ਤੋਂ ਉੱਪਰ ਆ ਸ਼ਾਇਦ, ਗਿਣੇ ਨਹੀਂ ਕਿੰਨੇ ਆ, ਜਿੰਨੇ ਹੈਗੇ ਆ ਤੁਹਾਡੇ ਸਾਹਮਣੇ ਹੀ ਆ। ਇਹ ਵੱਖਰੇ ਰੱਖੇ ਆ ਸਾਰੇ। ਇੱਕ ਉਹ ਜਾਮਨੀ ਗਾਟੇ ਦੀ ਕਬੂਤਰੀ ਹੈਗੀ ਆ। ਬੜੇ ਟੌਪ ਟੌਪ ਦੇ ਕਬੂਤਰ ਆ, ਸਾਰੇ ਕਬੂਤਰ ਵੀਰ ਜੀ ਸੇਲ ਆ, ਜਿਹੜੇ ਵੀਰ ਨੂੰ ਜਿੱਦਾਂ ਦੇ ਚਾਹੀਦੇ ਮਿਲ ਜਾਣਗੇ।